ਇਸ ਵੇਲੇ ਕਿੰਨਾ ਕੁ ਪਾਣੀ ਛੱਡਿਆ ਜਾ ਰਿਹਾ ਔਰ ਕਿੱਥੇ ਲੈਵਲ ਪਹੁੰਚਿਆ?
ਜੀ ਬਰਾੜ ਸਾਹਿਬ, ਇਸ ਵਕਤ ਜਿਹੜਾ ਭਾਖੜੇ ਦਾ ਲੈਵਲ ਹੈ ਉਹ 1679.05 ਫੁੱਟ ਹੈ, ਯਾਨੀ ਕਿ ਤੁਸੀਂ ਕਹਿ ਲਓ 0.95, 1 ਫੁੱਟ ਤੋਂ ਥੋੜਾ ਜਿਹਾ ਘੱਟ ਰਹਿ ਗਿਆ ਖਤਰੇ ਦੇ ਨਿਸ਼ਾਨ ਤੋਂ। ਤੇ ਇਸ ਵਕਤ ਨੰਗਲ ਦੇ ਇਲਾਕੇ 'ਚ ਵੀ ਬਾਰਿਸ਼ ਹੋ ਰਹੀ ਹੈ ਤੇ ਜਿਹੜਾ ਉੱਪਰ ਹਿਮਾਚਲ ਦੇ 13 ਜ਼ਿਲ੍ਹਿਆਂ 'ਚ ਔਰੇਂਜ ਅਲਰਟ ਹੈ ਤੇ ਭਾਰੀ ਬਰਸਾਤ ਹੋ ਰਹੀ ਹੈ।
ਜੀ।
ਇਹਦਾ ਮਤਲਬ ਇਹ ਹੈ ਕਿ ਉਹ ਸਾਰਾ ਪਾਣੀ ਅਲਟੀਮੇਟਲੀ ਆਉਣਾ ਤਾਂ ਡੈਮ ਦੇ ਵਿੱਚ ਹੀ ਹੈ।
ਜੀ।
ਇਸ ਦੇ ਮੱਦੇਨਜ਼ਰ ਅਸੀਂ ਅੱਜ 10,000 ਕਿਊਸਿਕ ਜਿਹੜਾ ਪਾਣੀ ਹੋਰ ਜਿਹੜਾ ਹੈ ਉਹ ਨੰਗਲ ਤੋਂ ਸਤਲੁਜ ਦੇ ਵਿੱਚ ਜਿਹੜਾ ਹੈ ਛੱਡਿਆ ਜਾ ਰਿਹਾ। ਜਿਹੜਾ 10,000 ਕਿਊਸਿਕ ਦਾ ਭਾਵ ਇਹ ਹੈ, ਮੈਂ ਜਿਵੇਂ ਕੱਲ੍ਹ ਵੀ ਦੱਸਿਆ ਸੀ ਕਿ ਸਤਲੁਜ ਦਾ ਲੈਵਲ ਜਿੱਥੇ ਸਤਲੁਜ ਚੌੜਾ ਹੈ 6 ਤੋਂ 7 ਇੰਚ, ਤੇ ਜਿੱਥੇ ਕਿਤੇ ਤੰਗ ਹੈ ਉੱਥੇ 1 ਫੁੱਟ ਪਾਣੀ ਹੋਰ ਵਧੂਗਾ, ਆਮ ਭਾਸ਼ਾ ਜਿਹਨੂੰ ਆਪਾਂ ਕਹਿ ਲਈਏ। ਤੇ ਇਹ ਜਿਹੜਾ ਪਾਣੀ ਹੈ ਇਹ ਅਸੀਂ ਉਹਦੇ ਛੱਡ ਰਹੇ ਹਾਂ ਥੋੜਾ ਥੋੜਾ ਕਰਕੇ।
ਬੈਂਸ ਸਾਹਿਬ, ਕੁੱਲ ਕਿੰਨਾ ਛੱਡਦੇ ਆ ਆਪਾਂ, ਜੇ ਕੁੱਲ ਫਿਗਰ ਜਿਹੜੀ ਆ ਉਹਦੀ, ਜੇ ਮੈਂ ਕਹਾਂ ਕਿ 24 ਘੰਟਿਆਂ 'ਚ ਕੱਲ ਤੋਂ ਲੈ ਕੇ ਅੱਜ ਤੱਕ?
ਪਹਿਲਾਂ ਜਿਹੜੀ ਹੈ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਦੱਸ ਦਿੰਦਾ, ਲਗਾਤਾਰ ਆਊਟਫਲੋ ਹੈ, 24 ਘੰਟੇ ਦਾ ਨਹੀਂ ਹੁੰਦਾ, ਹਰ ਸੈਕਿੰਡ ਜੋ ਆਊਟਫਲੋ ਹੈ ਉਹ ਹੈ।
ਠੀਕ ਹੈ।
75,000 ਕਿਊਸਿਕ 2 ਵਜੇ ਤੱਕ ਸੀਗਾ, ਹੁਣ 2:05 ਤੇ ਉਹ 77 ਹੋ ਗਿਆ, 3 ਵਜੇ ਇਹ ਜਿਹੜਾ ਹੈ 79 ਹੋ ਜਾਊਗਾ, 4 ਵਜੇ 81 ਹੋ ਜਾਊਗਾ, 5 ਵਜੇ 83 ਹੋ ਜਾਊਗਾ ਤੇ 6 ਵਜੇ 85,000। ਤਾਂ ਕਿ ਜਿਹੜਾ 10,000 ਵੀ ਛੱਡਣਾ, ਜੇ ਆਪਾਂ ਇੱਕਦਮ ਛੱਡਦੇ ਹਾਂ ਤਾਂ ਕੀ ਹੁੰਦਾ ਕਿ ਬੰਨਾਂ ਨੂੰ ਟੁੱਟਣ ਦਾ ਖਤਰਾ ਵੱਧ ਜਾਂਦਾ ਹੈ।
ਠੀਕ ਹੈ। ਹਾਂ, ਸੋ ਇੱਕ ਇੱਕ ਫੁੱਟ ਕਰਕੇ ਜਾਏਗਾ।
ਇਹ
ਹਾਂ, ਇੱਕ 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 ਇੱਕ, ਹਾਂ,
ਪਰਸੋਂ ਤੋਂ ਇਹ 2-2 ਹਜ਼ਾਰ ਕਿਊਸਿਕ ਕਰਕੇ ਛੱਡਾਂਗੇ, ਟੋਟਲ 10,000 ਕਿਊਸਿਕ ਹੋਰ ਵਧਾ ਰਹੇ ਹਾਂ, ਪਰ ਉਹ 2-2 ਹਜ਼ਾਰ ਤਾਂ ਕਿ ਪਾਣੀ ਆਪਣਾ ਰਸਤਾ ਬਣਾ ਲਵੇ ਤੇ ਇੱਕਦਮ ਕਿਤੇ ਵੀ ਜਾ ਕੇ ਕਿਸੇ ਠੋਕਰ ਨੂੰ ਨਾ ਮਾਰੇ, ਤਾਂ ਕਿ ਬੰਨ ਹੈ ਜਿਹੜੇ ਉਹ ਟੁੱਟਣ ਨਾ।
2-2 ਹਜ਼ਾਰ ਕਿਊਸਿਕ ਕਰਕੇ ਜਾਏ। ਹੂੰ ਹੂੰ
ਇਸ ਕਰਕੇ ਉਹ 2-2 ਹਜ਼ਾਰ ਕਿਊਸਿਕ ਕਰਕੇ ਛੱਡ ਰਹੇ ਹਾਂ।
ਹੂੰ
6 ਵਜੇ ਤੱਕ ਇਹ ਜਿਹੜੇ ਰਿਲੀਜ਼ਿਸ, ਇਹਨੂੰ ਕੰਟਰੋਲਡ ਰਿਲੀਜ਼ਿਸ ਕਹਿੰਦੇ ਹਾਂ ਆਪਾਂ ਇਹ, ਤਾਂ ਕਿ ਜਦੋਂ ਆਪਾਂ ਇੱਕਦਮ ਪਾਣੀ ਛੱਡਦੇ ਹਾਂ, ਇਹ ਕੱਲ ਤੋਂ BBMB ਨੂੰ ਕਹਿ ਕੇ ਕੰਟਰੋਲਡ ਰਿਲੀਜ਼ਿਸ ਕਰਵਾ ਰਹੇ ਹਾਂ, ਤਾਂ ਕਿ ਇੱਕਦਮ ਛੱਡਣ ਦੇ ਨਾਲ ਬੰਨਾਂ ਦੇ ਟੁੱਟਣ ਦਾ ਖਤਰਾ ਵੱਧ ਜਾਂਦਾ ਹੈ।
ਠੀਕ ਹੈ। ਹੂੰ ਠੀਕ ਹੈ। ਹੂੰ
ਤੇ ਜਿੱਥੇ ਕੋਈ ਅਗਰ ਕੋਈ ਖੁਦਾ ਨਾ ਖਾਸਤਾ ਕੋਈ 19-21 ਬ੍ਰੀਚ ਹੁੰਦਾ ਤਾਂ ਉਦੋਂ ਤੱਕ ਉੱਥੇ ਦੇ ਲੋਕਾਂ ਨੂੰ ਇੱਕ ਟਾਈਮ ਵੀ, ਪ੍ਰਸ਼ਾਸਨ ਨੂੰ ਟਾਈਮ ਮਿਲ ਜਾਂਦਾ ਉਹਨੂੰ ਕਵਰ ਅਪ ਕਰਨ ਦਾ।
ਹੂੰ ਹੂੰ ਅੱਛਾ ਬੈਂਸ ਸਾਹਿਬ, ਕੱਲ ਜਿਹੜਾ ਗੇਟ ਖੋਲੇ ਗਏ ਸੀ ਕਿ 8 ਫੁੱਟ ਕਰਤੇ, ਉਹ 8 ਹੀ ਹੈ ਜਾਂ ਉਹਦੇ 'ਚ ਵੀ ਕੋਈ ਵਧਾ ਘਟਾ ਕੀਤੀ?
ਇਹ ਕੰਟਰੋਲ ਆਬਵੀਅਸਲੀ ਜੀ, ਉਹਦਾ ਜਿੰਨਾ ਆਪਾਂ ਉਹਦੀ ਹਾਈਟ ਵਧਾ ਤਾਂ ਹੀ ਪਾਣੀ 10,000 ਕਿਊਸਿਕ ਦਾ ਭਾਵ ਹੀ ਹੈ ਨਾ ਜੀ।
ਹੂੰ ਹੂੰ
ਹੁਣ ਉਹ ਹੋਰ ਉੱਤੇ ਚੱਕਾਂਗੇ ਤਾਂ ਹੀ 10,000 ਕਿਊਸਿਕ ਵਧੂਗਾ ਨਾ ਪਾਣੀ।
ਹੂੰ ਥੋੜਾ ਥੋੜਾ ਹੋਰ ਖੋਲਿਆ ਜਾਊਗਾ।
ਹਾਂਜੀ ਜੀ ਜੀ।
ਕਿੰਨਾ ਕੁ ਅੰਦਾਜ਼ਾ ਕੋਈ?
ਨਹੀਂ, ਉਹਦੀ ਮੈਂ ਦੇਖੋ ਮੇਰੇ ਆਊਟਫਲੋ ਦੇ ਨਾਲ ਹੈ, ਤੁਸੀਂ ਲਾ ਲਓ ਉਹਦਾ ਜਿਹੜਾ ਐਗਜ਼ੈਕਟ ਕੈਲਕੂਲੇਸ਼ਨ ਮੇਰੇ ਕੋਲ, ਮੈਂ ਤੁਹਾਨੂੰ ਕੋਈ ਮਿਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੁੰਦਾ, ਪਰ ਜਿਹੜਾ ਹੁਣ ਸਤਲੁਜ ਦੇ ਵਿੱਚ 10,000 ਕਿਊਸਿਕ ਪਾਣੀ ਹੋਰ ਵਧੂਗਾ।
ਜੀ। ਹੂੰ
ਆਮ ਜਿਹੜੇ ਭਾਸ਼ਾ ਸਮਝਣ ਵਾਲੀ ਗੱਲ ਹੈ ਕਿ ਦਰਿਆ ਦਾ ਲੈਵਲ 6 ਇੰਚ ਤੋਂ ਲੈ ਕੇ 1 ਫੁੱਟ ਤੱਕ ਹੋਰ ਵੱਧ ਸਕਦਾ।
1 ਫੁੱਟ ਤੱਕ ਹੋਰ ਵੱਧ ਸਕਦਾ। ਠੀਕ ਹੈ ਬੈਂਸ ਸਾਹਿਬ, ਸ਼ੁਕਰੀਆ ਜੀ।
ਤੇ ਇਹ ਕੰਟਰੋਲਡ ਰਿਲੀਜ਼ਸ ਕਰਵਾ ਰਹੇ ਆ ਇਹ ਕੱਲ ਤੋਂ BBMB ਨੂੰ ਕਹਿ ਕੇ ਕਿ ਵੀ ਇੱਕਦਮ ਪਾਣੀ ਨਹੀਂ ਛੱਡਣਾ ਤੇ ਕੰਟਰੋਲ।
ਹੂੰ ਹੂੰ ਠੀਕ ਹੈ, ਧੰਨਵਾਦ ਬੈਂਸ ਸਾਹਿਬ, ਸ਼ੁਕਰੀਆ ਇਨਫੋਰਮੇਸ਼ਨ ਸਾਂਝੀ ਕਰਨ ਲਈ।
ਠੀਕ ਜੀ।
ਹਰਜੋਤ ਬੈਂਸ ਲਗਾਤਾਰ ਇਨਫੋਰਮੇਸ਼ਨ ਜਿਹੜੀ ਕੱਲ ਤੋਂ ਹਰ ਥੋੜੀ ਥੋੜੀ ਦੇਰ ਬਾਅਦ ਸਾਂਝੀ ਕਰ ਰਹੇ ਨੇ।
ਕੰਟਰੋਲਡ ਰਿਲੀਜ਼ ਹੈ। ਉਹਨਾਂ ਦੱਸਿਆ ਜਿਵੇਂ ਕਿ 10,000 ਕਿਊਸਿਕ ਪਾਣੀ ਹੋਰ ਵਧਾਉਣਾ ਹੈ, ਛੱਡਿਆ ਜਾ ਰਿਹਾ ਹੈ, ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਪਿੱਛੇ ਹਿਮਾਚਲ ਦੇ ਵਿੱਚ ਔਰੇਂਜ ਅਲਰਟ ਹੈ, ਮੀਂਹ ਪੈ ਰਿਹਾ ਹੈ ਔਰ ਉਹ ਪਾਣੀ ਸਾਰਾ ਹੇਠਾਂ ਸਤਲੁਜ ਵੱਲ ਆ ਰਿਹਾ ਹੈ। 1679.05 ਯਾਨੀ 0.95 ਜਿਹੜਾ ਇਸ ਵੇਲੇ ਮਹਿਜ਼ ਉਹ ਵਾਟਰ ਲੈਵਲ ਖਤਰੇ ਦੇ ਨਿਸ਼ਾਨ ਤੋਂ ਥੱਲੇ ਰਹਿ ਗਿਆ। ਸੋ ਇਸ ਕਰਕੇ 10,000 ਕਿਊਸਿਕ, ਜ਼ਾਹਿਰ ਜਿਹੀ ਗੱਲ ਹੈ, ਗੇਟ ਵੱਧ ਖੋਲ੍ਹੇ ਜਾਣਗੇ ਔਰ ਜਦੋਂ ਇਹ ਪਾਣੀ ਛੱਡਿਆ ਜਾਏਗਾ ਤਾਂ 0.6 ਤੋਂ ਲੈ ਕੇ 1 ਫੁੱਟ ਤੱਕ ਇਹ ਜਿਹੜਾ ਪਾਣੀ ਹੈ ਇਸ ਦੇ ਵਿੱਚ ਇਜ਼ਾਫਾ ਹੋਏਗਾ, ਵਾਧਾ ਹੋਏਗਾ ਵਾਟਰ ਲੈਵਲ ਦੇ ਵਿੱਚ।